ਪੰਮੀ ਉਹ ਕਹਿੰਦੀ ਮੈਂ ਗਾਂ ਦੇ ਦੁੱਧ ਦੀ ਚਾਹ ਨਹੀਂ ਪੀਂਦੀ ਤਾਂ। ਆਹੋ।
ਆਪਦੀ ਆਪਦੀ ਪੀਣੀ ਆ।
ਬਾਕੀ ਸਾਰਿਆਂ ਨੇ ਪੀ ਲਈ ਆ, ਉਹ ਕਹਿੰਦੀ ਮੈਂ ਕਦੇ ਪੀਤੀ ਨਹੀਂ।
ਆਪਾਂ ਤਾਂ ਵਾਹਿਗੁਰੂ ਕਹਿ ਕੇ ਜੋ ਮਿਲੇ, ਬੱਕਰੀ ਦੀ ਹੋਈ ਬੱਕਰੀ ਪੀ ਲਈ, ਭੇਡ ਦੀ ਹੋਈ ਭੇਡ ਦੀ ਪੀ ਲਈ ਦੀ ਆ।
ਉਹੀ ਤਾਂ ਗੱਲ।
ਆਪਾਂ ਨੂੰ ਨਹੀਂ ਕੋਈ ਨੂੰ ਹੈਂ।
ਕੋਈ ਫਰਕ ਨਹੀਂ ਪੈਂਦਾ ਤੇ ਇਹ ਕਿਹੜਾ ਕੋਈ ਨਸ਼ਾ ਵਾ ਯਾਰ, ਨੁਕਸਾਨ ਆ ਇਹਦਾ, ਕਿਉਂ ਤਾਂ।
ਸਾਡੇ ਜਦੋਂ ਨਾ ਮੇਰਾ ਕਿਤੇ ਜੰਮ ਹੋਇਆ ਕਿਤੇ, ਤੇ ਉਦੋਂ ਸਾਡੀ ਮਾਈ ਹੋ ਗਈ ਕਿਤੇ ਬਿਮਾਰ। ਦੁੱਧ ਨਾ ਉਤਰਿਆ, ਫਿਰ ਗਊ ਦੀ ਦੁੱਧ ਨਾਲ ਪਾਲਿਆ ਮੈਨੂੰ।
ਅੱਛਾ।
ਸਾਡੀ ਭੈਣ ਨੇ, ਹਾਂ, ਛੋਟੇ ਹੁੰਦੇ ਨੂੰ। ਹਾਂ, ਆਪਾਂ ਨੂੰ ਬੁੱਢੇ ਗਾਂ ਦਾ ਦੁੱਧ ਪੀਂਦੇ ਨੇ ਕਿਸੇ ਨੂੰ ਜੰਮੇ ਵੀ ਆ ਤਾਂ।
ਨਹੀਂ ਨਹੀਂ ਤਾਇਆ, ਹੁਣ ਵੀ ਮੇਰੀ ਗੱਲ ਸੁਣ, ਜਦੋਂ ਹੁਣ ਵੀ ਬੱਚਾ ਮਾਂ ਦਾ ਦੁੱਧ ਨਹੀਂ ਪੀਂਦਾ, ਉਹਨੂੰ ਗਾਂ ਦਾ ਦੁੱਧ ਦਿੰਦੇ ਆ ਜਾਂ ਬੱਕਰੀ ਦਾ। ਠੀਕ ਆ, ਜੋ ਵਧੀਆ ਸਿਹਤ ਰੱਖਦਾ ਵਾ ਤਾਂਹੀਓ ਦਿੰਦੇ ਆ ਅਗਲੇ।
ਬੱਕਰੀ ਦਾ ਦੁੱਧ ਲੱਭਦਾ ਨੀ, ਚੰਗਾ ਹੀ ਬੜਾ।
ਉਹੀ ਤਾਂ ਗੱਲ ਆ ਨਾ, ਸੈੱਲ ਘਟਣਾ। ਜਦੋਂ ਸੈੱਲ ਘਟਦੇ ਉਦੋਂ ਫਿਰ ਇਹੋ ਜਿਹੀ ਬੱਕਰੀ ਦਾ ਦੁੱਧ ਪੀਂਦੀ ਹੁੰਦੀ ਹੈ, ਜੋ ਲੋਕੀ ਨਖਰੇ ਕਰਦੇ ਆ। ਤਾਂ ਬਹੁਤ ਆ ਨਾ ਇੰਨਾ ਪੱਠਿਆਂ ਨੂੰ ਥਾਂ ਯਾਰ।
ਕਿੰਨਾ ਸੋਹਣਾ।